ਜਾਣ ਹੀ ਨਹੀਂ ਦਿੱਤਾ ਵੀਲਿੰਗ ਦਾ ਦਫ਼ਤਰ ਦੂਰ ਹੈ ਕਚਹਿਰੀਆਂ ਦੂਰ ਨੇ ਅਸੀਂ ਗੁਰੂ ਘਰ ਜਾਣਾ ਸੀਗਾ ਆਪਣਾ ਰੋਸ ਯਾਰ ਕਰਨਾ ਸੀਗਾ ਕਿ ਇਹਨਾਂ ਨੇ ਧੱਕਾ ਕੀਤਾ ਵਾ ਲੇਕਿਨ ਮੈਂ ਸਮਝਣਾ ਕਿ ਅੱਜ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਪੰਜਾਬ ਦੇ ਲੋਕਾਂ ਨੇ ਇੱਥੇ ਰਹਿਣਾ ਵਾ ਡੇਢ ਸਾਲ ਸਾਰਾ ਰਹਿੰਦਾ ਵਾ ਪੰਜ ਚਾਰ ਮਹੀਨੇ ਪੁਲਿਸ ਨੇ ਆਖੇ ਇਹਨਾਂ ਨੇ ਲੱਗਣਾ ਵਾ ਤੇ ਉਦੋਂ ਮਗਰੋਂ ਸਾਡੇ ਆਖੇ ਲੱਗਣਾ ਵਾ ਕਿੱਥੇ ਯਾਰ ਇਹਨੇ ਦੱਸਿਆ ਕਿੱਥੇ ਲੱਗਦਾ ਉਹ ਜਿੱਥੇ ਮਰਜ਼ੀ ਲੈ ਜਾਣ ਇਹਨਾਂ ਦੀ ਮਰਜ਼ੀ ਹੈ ਸਰਕਾਰ ਦੀ ਭਾਵੇਂ ਖੂਚ ਛੋੜ ਦੇਣ ਤੇ ਭਾਵੇਂ ਬਾੜ ਤੇ ਚੜ ਦੇਣ ਭਾਵੇਂ ਕਿ ਥਾਣੇ ਚ ਲੈ ਜਾਣ ਤੇ ਭਾਵੇਂ ਕਿ ਚੌਕੀ ਚ ਲੈ ਜਾਣ ਜਾਨ ਹੀ ਨਹੀਂ ਦਿੱਤਾ ਵੀਲੇਨ ਦਾ ਦਫ਼ਤਰ ਦੂਰ ਹੈ ਕਚੈਰੀਆਂ ਦੂਰ ਨੇ ਅਸੀਂ ਗੁਰੂ ਘਰ ਜਾਣਾ ਸੀਗਾ ਆਪਣਾ ਰੋਸ ਯਾਰ ਕਰਨਾ ਸੀਗਾ ਕਿ ਇਹਨਾਂ ਨੇ ਧੱਕਾ ਕੀਤਾ ਵਾ ਲੇਕਿਨ ਮੈਂ ਸਮਝਿਨਾ ਕਿ ਅੱਜ ਇਹ ਸਰਕਾਰਾਂ ਉਂਗਲੀਆਂ ਜਾਂਦੀਆਂ ਰਹੀਆਂ ਰਹੀਆਂ ਨੇ ਪੰਜਾਬ ਦੇ ਲੋਕਾਂ ਨੇ ਇੱਥੇ ਰਹਿਣਾ ਵਾ 1.5 ਸਾਲ ਸਾਰਾ ਰਹਿੰਦਾ ਵਾ 5-4 ਮਹੀਨੇ ਪੁਲਿਸ ਨੇ ਆਖੇ ਇਹਨਾਂ ਨੇ ਲੱਗਣਾ ਵਾ ਤੇ ਉਦੋਂ ਮਗਰੋਂ ਸਾਡੇ ਆਖੇ ਲੱਗਣਾ ਵਾ ਮੈਂ ਕਿਹਾ ਕਿੱਥੇ ਯਾਰ ਇਹਨੇ ਦੱਸਿਆ ਕਿੱਥੇ ਲੈ ਕੇ ਜਾਣਾ ਉਹ ਜਿੱਥੇ ਮਰਜ਼ੀ ਲੈ ਜਾਣ ਇਹਨਾਂ ਦੀ ਮਰਜ਼ੀ ਹੈ ਸਰਕਾਰ ਦੀ ਭਾਵੇਂ ਖੂਚ ਸੁੱਟ ਦੇਣ ਤੇ ਭਾਵੇਂ ਬਾੜ ਤੇ ਚੜ ਦੇਣ ਭਾਵੇਂ ਕੇ ਥਾਣੇ ਚ ਲੈ ਜਾਣ ਤੇ ਭਾਵੇਂ ਕੇ ਚੌਕੀ ਚ ਲੈ ਜਾਣ